ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਿੱਸਾ ਕਵੀ ਹਾਫ਼ਿਜ਼ ਬਰਖੁਰਦਾਰ ਬਾਰੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਹਾਫ਼ਿਜ਼ ਬਰਖੁਰਦਾਰ ਕਿਹੜੇ ਦੌਰ ਦਾ ਕਿੱਸਾ ਕਵੀ ਸੀ? ਪਹਿਲੇ ਦੌਰ ਦਾ ਔਰ ਗੁਰੂ ਨਾਨਕ ਕਾਲ ਦਾ। ਹਾਫ਼ਿਜ਼ ਦਾ ਪਿੰਡ ਮੁਸਲਮਾਨੀ ਪਾਕਿਸਤਾਨ ਦੇ ਕਿਹੜੇ ਜ਼ਿਲ੍ਹੇ ਵਿੱਚ ਪੈਂਦਾ ਹੈ? ਸਰਗੋਧਾ ਜ਼ਿਲ੍ਹੇ ਵਿੱਚ। ਹਾਫ਼ਿਜ਼ ਬਰਖੁਰਦਾਰ ਦਾ ਸਭ ਤੋਂ ਪ੍ਰਸਿੱਧ ਕਿੱਸਾ ਕਿਹੜਾ ਹੈ? ਯੂਸਫ਼ ਜ਼ੁਲੇਖਾ। ਹਾਫ਼ਿਜ਼ ਬਰਖੁਰਦਾਰ ਦੇ ਕਿੱਸਾ ਸੱਸੀ ਪੁੰਨੂੰ ਦੀ ਸ਼ੈਲੀ ਕਿਹੜੀ ਹੈ? ਯਥਾਰਥਵਾਦੀ। ਕੁਰਾਨ ਸ਼ਰੀਫ਼ ਵਿੱਚ ਯੂਸਫ਼ ਜ਼ੁਲੇਖਾ ਬਾਰੇ ਚਰਚਾ ਕਿਸ ਨਾਮ ਹੇਠ ਹੋਈ? ਸੂਰਤ ਯੂਸਫ਼। ਪੰਜਾਬੀ ਸਾਹਿਤ ਵਿੱਚ ਕਿਸੇ ਵਿਦੇਸ਼ੀ ਕਥਾ ਉੱਪਰ ਰਚਿਆ ਪਹਿਲਾ ਕਿੱਸਾ ਕਿਹੜਾ ਹੈ? ਸੱਸੀ ਪੁੰਨੂੰ। ਕਿਸੇ ਵਿਦੇਸ਼ੀ ਕਥਾ ਨੂੰ ਪੰਜਾਬੀ ਕਿੱਸੇ ਦਾ ਰੂਪ ਦੇਣ ਵਾਲਾ ਪਹਿਲਾ ਕਿੱਸਾਕਾਰ ਕਿਹੜਾ ਹੈ? ਹਾਫ਼ਿਜ਼। ਯੂਸਫ਼ ਜ਼ੁਲੇਖਾ ਦਾ ਕਿੱਸਾ ਮੂਲ ਰੂਪ ਵਿੱਚ ਕਿਹੜੀ ਭਾਸ਼ਾ ਤੋਂ ਰੂਪਾਂਤਰਿਤ ਕੀਤਾ ਗਿਆ ਹੈ? ਫ਼ਾਰਸੀ। ਹਾਫ਼ਿਜ਼ ਨੇ ਕਿੱਸਾ ਯੂਸਫ਼ ਜ਼ੁਲੇਖਾ ਦੀ ਰਚਨਾ ਕਦੋਂ ਕੀਤੀ? ਸੋਲਾਂ ਸੌ ਸਤਾਸੀ ਵਿੱਚ। ਹਾਫ਼ਿਜ਼ ਬਰਖੁਰਦਾਰ ਦੀ ਜਾਤ ਕੀ ਸੀ? ਜੱਟ। ਹਾਫ਼ਿਜ਼ ਬਰਖੁਰਦਾਰ ਦਾ ਉਪਨਾਮ ਕੀ ਸੀ? ਰਾਂਝਾ। ਹਾਫ਼ਿਜ਼ ਬਰਖੁਰਦਾਰ ਕਿਹੜੇ ਬਾਦਸ਼ਾਹ ਦਾ ਸਮਕਾਲੀ ਸੀ? ਔਰੰਗਜ਼ੇਬ ਸ਼ਾਹਜਹਾਂ। ਹਾਫ਼ਿਜ਼ ਬਰਖੁਰਦਾਰ ਦੁਆਰਾ ਲਿਖੇ ਯੂਸਫ਼ ਜ਼ੁਲੇਖਾ ਤੇ ਸੱਸੀ ਪੁੰਨੂੰ ਕਿੱਸਿਆਂ ਦੀ ਰਚਨਾ ਕਿਹੜੇ ਛੰਦ ਵਿੱਚ ਹੋਈ? ਬੈਂਤ ਛੰਦ ਵਿੱਚ ਸੱਸੀ ਪੁੰਨੂੰ, ਦਵਈਆ ਛੰਦ ਵਿੱਚ ਯੂਸਫ਼ ਜ਼ੁਲੇਖਾ ਦਾ ਕਿੱਸਾ। ਹਾਫ਼ਿਜ਼ ਬਰਖੁਰਦਾਰ ਕਿਹੜੀ ਵਿਚਾਰਧਾਰਾ ਦਾ ਹਾਮੀ ਸੀ? ਸੂਫ਼ੀ। ਪੰਜਾਬੀ ਵਿੱਚ ਯੂਸਫ਼ ਜ਼ੁਲੇਖਾ ਦਾ ਕਿੱਸਾ ਪਹਿਲੀ ਵਾਰ ਕਿਸ ਕਵੀ ਨੇ ਲਿਖਿਆ? ਹਾਫ਼ਿਜ਼ ਬਰਖੁਰਦਾਰ ਨੇ। ਕਿਸ ਕਿੱਸਾਕਾਰ ਦੇ ਕਿੱਸਿਆਂ ਉੱਪਰ ਫ਼ਾਰਸੀ ਦਾ ਪ੍ਰਭਾਵ ਜ਼ਿਆਦਾ ਹੈ? ਹਾਫ਼ਿਜ਼ ਬਰਖੁਰਦਾਰ ਦੇ। ਹਾਫ਼ਿਜ਼ ਬਰਖੁਰਦਾਰ ਨੇ ਕਿਹੜੇ ਕਿੱਸੇ ਲਿਖੇ? ਤਿੰਨ ਕਿੱਸੇ ਲਿਖੇ, ਮਿਰਜ਼ਾ ਸਾਹਿਬਾਂ, ਯੂਸਫ਼ ਜ਼ੁਲੇਖਾ ਅਤੇ ਸੱਸੀ ਪੁੰਨੂੰ ਦਾ। ਯੂਸਫ਼ ਜ਼ੁਲੇਖਾ ਦੇ ਕਿੱਸੇ ਦਾ ਧਰਾਤਲ ਕਿੱਥੋਂ ਦਾ ਹੈ? ਈਰਾਨ ਦਾ। ਹਾਫ਼ਿਜ਼ ਬਰਖੁਰਦਾਰ ਦੇ ਕਿੱਸੇ ਮਿਰਜ਼ਾ ਸਾਹਿਬਾਂ ਦੀ ਖਾਸੀਅਤ ਕੀ ਹੈ? ਸੰਪੂਰਨ ਰੂਪ ਵਿੱਚ ਲਿਖਿਆ ਗਿਆ ਹੈ, ਕੁਝ ਪਰਿਵਰਤਨ ਕਰਕੇ। ਸੱਸੀ ਪੁੰਨੂੰ ਦੇ ਕਿੱਸੇ ਨੂੰ ਪਹਿਲੀ ਵਾਰ ਵਿਸਥਾਰ ਸਹਿਤ ਕਿਸ ਨੇ ਲਿਖਿਆ? ਹਾਫ਼ਿਜ਼ ਬਰਖੁਰਦਾਰ ਨੇ। ਹਾਫ਼ਿਜ਼ ਬਰਖੁਰਦਾਰ ਨੇ ਕਿੱਸੇ ਮਿਰਜ਼ਾ ਸਾਹਿਬਾਂ ਦੀ ਕਹਾਣੀ ਕਿਹੜੇ ਕਵੀ ਦੇ ਕਿੱਸੇ ਦੀ ਕਹਾਣੀ ਨਾਲ ਮਿਲਦੀ ਮਿਲਦੀ ਜੁਲਦੀ ਲਿਖੀ? ਪੀਲੂ ਦੇ। ਹਾਫ਼ਿਜ਼ ਬਰਖੁਰਦਾਰ ਦੁਆਰਾ ਲਿਖੇ ਕਿੱਸੇ ਸੱਸੀ ਪੁੰਨੂੰ ਦੇ ਕਿੰਨੇ ਬੰਦ ਹਨ? ਇਕਵੰਜਾ ਬੰਦ ਹਨ। ਯੂਸਫ਼ ਨੂੰ ਖੂਹ ਵਿੱਚ ਕਿਸ ਨੇ ਸੁੱਟਵਾਇਆ? ਉਸ ਦੇ ਭਰਾਵਾਂ ਨੇ। ਯੂਸਫ਼ ਖੂਹ ਵਿੱਚ ਕਿੰਨੇ ਸਮੇਂ ਲਈ ਰਿਹਾ? ਤਿੰਨ ਸਾਲ ਤੇ ਤਿੰਨ ਰਾਤਾਂ ਲਈ। ਜ਼ੁਲੇਖਾ ਦੇ ਪਿਤਾ ਦਾ ਕੀ ਨਾਂ ਸੀ? ਤੈਮੂਸ ਬਾਦਸ਼ਾਹ। ਹਾਫ਼ਿਜ਼ ਦੇ ਬਾਰਾਂਮਾਹ ਨੂੰ ਕਿਸ ਨੇ ਅਤੇ ਕਦੋਂ ਪ੍ਰਕਾਸ਼ਿਤ ਕਰਵਾਇਆ? ਪਿਆਰਾ ਸਿੰਘ ਪਦਮ ਨੇ ਆਲੋਚਨਾ ਪੱਤਰਿਕਾ ਵਿੱਚ ਉੱਨੀ ਸੌ ਸਤਵੰਜਾ ਵਿੱਚ ਪ੍ਰਕਾਸ਼ਿਤ ਕਰਵਾਇਆ। ਹਾਫ਼ਿਜ਼ ਬਰਖੁਰਦਾਰ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਯੂਸਫ਼ ਜ਼ੁਲੇਖਾ। ਯੂਸਫ਼ ਜ਼ੁਲੇਖਾ ਕਿੱਸੇ ਦਾ ਅੰਤ ਕਿਹੋ ਜਿਹਾ ਹੈ? ਸੁਖਾਂਤਕ, ਬੁਢਾਪੇ ਵਿੱਚ ਮਿਲਾਪ ਹੋ ਜਾਂਦਾ ਹੈ।
ਹਾਫ਼ਿਜ਼ ਬਰਖੁਰਦਾਰ ਮੁਸੰਨਿਫ ਗੌਰ ਜਿਨ੍ਹਾਂ ਦੀ ਚਿੱਟੀ, ਹਰ ਹਰ ਬੈਂਤ ਉਹਦਾ ਵੀ ਡਿੱਠਾ ਜਿਉਂ ਮਿਸਰੀ ਦੀ ਖਿੱਟੀ। ਹਾਫ਼ਿਜ਼ ਬਾਰੇ ਉਪਰੋਕਤ ਸਤਰਾਂ ਕਿਸ ਦੀਆਂ ਹਨ? ਮੁਹੰਮਦ ਬਖਸ਼ ਦੀਆਂ। ਹਾਫ਼ਿਜ਼ ਬਰਖੁਰਦਾਰ ਨੇ ਕਿਹੜੇ ਕਿੱਸੇ ਨੂੰ ਪਹਿਲੀ ਵਾਰ ਪੰਜਾਬੀ ਵਿੱਚ ਲਿਖਿਆ? ਯੂਸਫ ਜ਼ੁਲੇਖਾ ਦੇ ਕਿੱਸੇ ਨੂੰ ਫਾਰਸੀ ਤੋਂ ਪੰਜਾਬੀ ਵਿੱਚ ਲਿਖਿਆ। ਯੂਸਫ ਜ਼ੁਲੇਖਾ ਦੇ ਪਤੀ ਦਾ ਕੀ ਨਾਂ ਸੀ? ਅਜੀਜ਼। ਧੰਨਵਾਦ ਜੀ। ਵੀਡੀਓ ਨੂੰ like, share ਤੇ subscribe ਜ਼ਰੂਰ ਕਰਨਾ। ਨੋਟਸ ਦਾ Pdf ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।